ਅਰਜਨ, ਜਿਸ ਮਨੁੱਖ ਨੂੰ ਕੋਈ ਇਕਾਂਤ ਵਿਸ਼ਾ ਵਿਕਾਰ ਮਿਲ ਜਾਵੇ, ਸਾਧ ਸੰਗਤ ਜੀ, ਵਿਸ਼ਾ ਵਿਕਾਰ ਇਕਾਂਤ ਮਿਲ ਜਾਵੇ, ਚਾਰ ਚੁਫੇਰੇ ਨਿਗਾਹ ਮਾਰਦਾ, ਮੈਨੂੰ ਕੋਈ ਨਹੀਂ ਵੇਂਹਦਾ ਪਿਆ, ਤੇ ਫਿਰ ਕੀ ਵੇਖੇ ਇਹ ਮਨੁੱਖ? ਕਿਉਂਕਿ ਮਨੁੱਖ ਹੁਸ਼ਿਆਰ ਤੇ ਬੜਾ ਹੈ ਨਾ ਸਾਧ ਸੰਗਤ ਜੀ, ਬਹੁਤ ਹੁਸ਼ਿਆਰ ਹੈ ਗੁਰੂ ਦੇ ਪਿਆਰਿਓ। ਜਦੋਂ ਇਹ ਨਾਮ ਜਪਦਾ ਹੈ, ਬਾਣੀ ਪੜ੍ਹਦਾ ਹੈ, ਸੇਵਾ ਕਰਦਾ ਹੈ, ਸਿਮਰਨ ਕਰਦਾ ਹੈ, katha ਕਰਦਾ ਹੈ, ਦਾਨ ਪੁੰਨ ਕਰਦਾ ਹੈ, ਇਹ ਕਹਿੰਦਾ ਉਹ ਅਕਾਲ ਪੁਰਖ ਸਤਿਗੁਰੂ ਜਿਹਨੂੰ ਆਪਾਂ ਸਰਬ ਸ਼ਕਤੀਮਾਨ ਕਹਿੰਦੇ ਹਾਂ, ਸਰਬ ਵਿਆਪਕ ਕਹਿੰਦੇ ਹਾਂ, ਅੰਤਰਜਾਮੀ ਕਹਿੰਦੇ, ਮੇਰੇ ਵੱਲੋਂ ਵੇਖਦਾ ਪਿਆ। ਇਹ ਮੇਰੀ katha, ਮੇਰੇ ਕੀਰਤਨ, ਮੇਰੀ ਸੇਵਾ, ਮੇਰਾ ਦਾਨ ਪੁੰਨ, ਮੇਰਾ ਸੇਵਾ ਸਿਮਰਨ ਉਹ ਸੁਣਦਾ ਪਿਆ ਤੇ ਵੇਖਦਾ ਪਿਆ। ਤੇ ਜਦੋਂ ਚੋਰੀ ਤੇ ਯਾਰੀ ਤੇ ਹੇਰਾ ਫੇਰੀ ਕਰਦਾ, ਕਹਿੰਦਾ ਹੁਣ ਸੌਂ ਗਿਆ ਭਗਵਾਨ ਸਾਧ ਸੰਗਤ ਜੀ, ਹੁਣ ਸੌਂ ਗਿਆ ਗੁਰੂ ਦੇ ਪਿਆਰੇ, ਹੁਣ ਸੌਂ ਗਿਆ ਸਾਧ ਸੰਗਤ ਜੀ, ਹੁਣ ਨਹੀਂ ਕੁਛ ਵੇਂਹਦਾ ਪਿਆ ਗੁਰੂ ਦੇ ਪਿਆਰਿਓ। ਕਹਿੰਦੇ ਅਰਜਨ, ਜਦੋਂ ਕੋਈ ਇਕਾਂਤ ਵਿਸ਼ਾ ਵਿਕਾਰ ਮਿਲ ਜਾਂਦਾ ਹੈ, ਕੋਈ ਹੇਰਾ ਫੇਰੀ ਕਰਨ ਦਾ ਟਾਈਮ ਮਿਲ ਜਾਂਦਾ ਹੈ, ਤੇ ਜਿਹੜਾ ਮਨੁੱਖ ਸਮਝਦਾ ਭਗਵਾਨ ਨਹੀਂ ਵੇਂਹਦਾ, ਉਹ ਮਨੁੱਖ ਨਹੀਂ ਵੇਂਹਦੇ ਪਏ ਤੇ ਭਗਵਾਨ ਤੇ ਵੇਂਹਦਾ ਨਾ ਪਿਆ। ਜੇ ਦੁਨੀਆ ਦੇ ਲੋਕੀ ਨਹੀਂ ਵੇਂਹਦੇ ਪਏ, ਉਹ ਜਿਹਨੂੰ ਅੰਤਰਜਾਮੀ ਉਹ ਤੇ ਵੇਂਹਦਾ ਨਾ ਪਿਆ, ਉਹਦਾ ਤਿਆਗ ਕਰ ਦਿੰਦਾ, ਜੀਵਨ ਮੁਕਤ ਬੰਦਾ ਸਾਧ ਸੰਗਤ ਜੀ। ਜੀਵਨ ਮੁਕਤ ਹੈ ਗੁਰੂ ਦੇ ਪਿਆਰੇ।